ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅਸੀਂ ਹੁਣ ਹੋਟਲ ਤੋਂ ਆ ਗਏ ਹਾਂ ਸਟੇਸ਼ਨ ਤੇ, ਤੇ ਚੱਲੇ ਹਾਂ ਅਸੀਂ ਅੱਜ ਜਿਹੜਾ ਟੋਕੀਓ ਟਾਵਰ ਵੇਖਣ। ਤੇ ਪਰ ਟ੍ਰੇਨ ਸਿਸਟਮ ਇਹ ਥੋੜ੍ਹਾ ਜਿਹਾ ਸਮਝਣਾ ਪੈਣਾ, ਸਾਹਮਣੇ ਮੈਪ ਆ ਸਾਰਾ। ਤੇ ਮੈਂ ਕੋਸ਼ਿਸ਼ ਕਰ ਰਿਹਾ ਵੱਖ-ਵੱਖ ਲਾਈਨਾਂ ਦੂਜਾ ਸਾਰਾ ਵੇਖਣ ਦੀ ਗੂਗਲ ਤੇ ਪਾ ਕੇ, ਤੇ ਕੁਛ ਮੱਥਾ ਮਾਰ ਰਹੇ ਹਾਂ ਇਹਦੇ ਨਾਲ, ਕਿਉਂਕਿ ਵੈਸੇ ਸੁਣਿਆ ਕਿ ਜਾਪਾਨ ਦਾ ਜਿਹੜਾ ਟ੍ਰੇਨ ਨੈਟਵਰਕ ਹੈ ਉਹ ਬਹੁਤ ਸੋਹਣਾ ਤੇ ਬੜਾ ਵਧੀਆ, ਪਰ ਅਸੀਂ ਕਰਾਂਗੇ ਟਰਾਈ ਤੇ ਵੇਖਦੇ ਹਾਂ ਕਿੱਦਾਂ ਬਣਦਾ ਸਾਰਾ ਕੁਝ। ਤੇ ਹੁਣ ਇੱਥੋਂ ਆ ਜਿੱਦਾਂ ਸਟੇਸ਼ਨ ਤੇ ਆ ਗਏ ਹਾਂ, ਗੂਗਲ ਮੈਪ ਤੇ ਪਾਇਆ ਹੋਇਆ ਤੇ ਸਿਲੈਕਟ ਕਰਨ ਲੱਗਿਆ ਮੈਂ, ਤੇ ਤੁਹਾਨੂੰ ਫਿਰ ਨਾਲ ਨਾਲ ਦੱਸਦੇ ਹਾਂ ਕੀ ਪ੍ਰੋਬਲਮ ਆਈਆਂ ਜਾਂ ਕਿੱਦਾਂ ਸੌਖਾ ਜਾਂ ਹਿਸਾਬ ਕਿਤਾਬ ਮਿਲ ਗਿਆ ਜਾਂ ਕਿਵੇਂ ਹੋਇਆ। ਤੇ ਜੁੜੇ ਰਹੋ, ਕਰਦੇ ਹਾਂ ਆਪਾਂ ਗੱਲਬਾਤ ਹੁਣ। ਤੇ ਇਹ ਫਿਰ ਸਟੇਸ਼ਨ ਤੇ ਪਹੁੰਚ ਗਏ ਤੇ ਬਾਅਦ ਚ ਲੈਣੀ ਸੀ ਟਿਕਟ। ਟਿਕਟ ਦੀ ਵੀ ਕਾਫੀ ਪ੍ਰੋਬਲਮ ਆਈ, ਕਿਉਂਕਿ ਪਹਿਲਾਂ ਤਾਂ ਸਟੇਸ਼ਨ ਐਂਟਰੀ ਦੀ ਬੜੀ ਪ੍ਰੋਬਲਮ ਆ। ਤੁਸੀਂ ਉਹ ਲਾਈਨ ਦੇ ਹਿਸਾਬ ਨਾਲ ਐਂਟਰ ਕਰਨਾ ਹੁੰਦਾ, ਕਿਉਂਕਿ ਵੱਖ-ਵੱਖ ਲਾਈਨਾਂ ਉਹ ਕਲਰ ਕੋਡਡ ਆ। ਹੁਣ ਹੌਲੀ ਹੌਲੀ ਸਮਝ ਆ ਜਾਊਗੀ ਵੀ ਤੁਸੀਂ ਉਹ ਲਾਈਨ ਦਾ ਕਲਰ ਵੇਖ ਲਓ, ਉਹਦਾ ਨਾਂ ਵੇਖ ਲਓ ਤੇ ਫਿਰ ਉਹ ਕਲਰ ਦੇ ਹਿਸਾਬ ਨਾਲ ਐਰੋ ਲੱਗਿਆ ਉੱਥੇ ਐਂਟਰ ਕਰੋ। ਤੇ ਹੁਣ ਮਸ਼ੀਨ ਤੋਂ ਟਿਕਟ ਲੈਣੀ ਸੀ ਬਾਅਦ 'ਚ, ਉਹਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਸੀ ਕਾਰਡ ਉਹਨੇ ਐਕਸੈਪਟ ਨਾ ਕੀਤਾ, ਟਰਾਈ ਕੀਤੀ ਕਾਫੀ, ਤੇ ਫਿਰ ਉਹਦੇ ਵਿੱਚ ਕੈਸ਼ ਪਾਉਣਾ ਪਿਆ। ਕੈਸ਼ ਸਾਡੇ ਕੋਲ ਲਿਮਟਿਡ ਹੀ ਸੀਗਾ ਤੇ ਉਹ ਕੈਸ਼ ਪਾ ਕੇ ਚਲੋ ਟਿਕਟ ਲੈ ਲਈ। ਤੇ ਹੁਣ ਆ ਗਏ ਇੱਥੇ ਪਲੇਟਫਾਰਮ ਤੇ। ਤੇ ਇਹ ਅਸੀਂ ਆ ਗਏ ਪਲੇਟਫਾਰਮ ਤੇ, ਤੇ ਪਲੇਟਫਾਰਮ ਤੋਂ ਲੈ ਲਈ ਹੈ ਟ੍ਰੇਨ ਹੁਣ। ਤੇ ਟ੍ਰੇਨ ਦੇ ਅੰਦਰ ਉਹ ਸਕਰੀਨ ਉੱਤੇ ਆਉਂਦੀ ਆ, ਉੱਤੇ ਸਟੋਪਿੰਗ ਪੈਟਰਨ ਆਉਂਦਾ, ਪਰ ਬਹੁਤਾ ਸਾਰਾ ਜਾਪਾਨੀ ਭਾਸ਼ਾ ਵਿੱਚ ਹੀ ਆ। ਜੇ ਤੇ ਜਾਪਾਨੀ ਆਉਂਦੀ ਫਿਰ ਤਾਂ ਬਹੁਤ ਸੌਖੀ ਆ, ਕਿਉਂਕਿ ਅਨਾਉਂਸਮੈਂਟਾਂ ਵੀ ਬਹੁਤ ਹੋ ਰਹੀਆਂ ਤੇ ਉਹ ਸਾਰਾ ਲਿਖਿਆ ਲਿਖਿਆ ਵੀ ਆ ਰਿਹਾ। ਪਰ ਵਿੱਚ ਵਿੱਚ ਉਹ ਨਾ ਟਰਾਂਸਲੇਟ ਨੂੰ ਕਰਦੇ ਆ ਇੰਗਲਿਸ਼ ਵਿੱਚ ਵੀ, ਇੰਗਲਿਸ਼ ਵਾਲਾ ਆ ਜਾਂਦਾ, ਇਸ ਕਰਕੇ ਉਹ ਸਾਡੀ ਹੈਲਪ ਕਰ ਰਿਹਾ। ਤੇ ਅਸੀਂ ਜਾਣਾ ਇੱਥੋਂ ਹੁਣ ਜਿਹੜਾ ਸ਼ਿਨਕੁੰਜੂ ਸਟੇਸ਼ਨ ਤੋਂ ਅਸੀਂ ਟ੍ਰੇਨ ਲਈ ਹੈ, ਤੇ ਜਿਹੜੇ ਇਹਦਾ ਟੋਕੀਓ ਸਕਾਈ ਟਾਵਰ ਤੇ ਜਾਣ ਵਾਸਤੇ ਸਾਡਾ ਸਟੇਸ਼ਨ ਹੈਗਾ ਐਕਾਬਨਾਬਾਸ਼ੀ, ਐਕਾਬਨਾਬਾਸ਼ੀ ਸਟੇਸ਼ਨ ਹੈ। ਅਸੀਂ ਉੱਥੇ ਉਤਰ ਕੇ ਤੇ ਉੱਥੋਂ ਫਿਰ ਟੋਕੀਓ ਟਾਵਰ ਲਈ ਜਾਵਾਂਗੇ। ਤੇ ਇਹ ਸਾਡੀ ਹੈਲਪ ਕਰ ਰਹੀ ਜਿਹੜੀ ਉਹ ਸਕਰੀਨ ਜਿਹੜੇ ਉੱਤੇ ਇੰਗਲਿਸ਼ ਆ ਜਾਂਦਾ ਵਿੱਚ ਵਿੱਚ। ਤੇ ਇਹ ਵੈਸੇ ਅਨਾਉਂਸ ਵੀ ਕਰਦੇ, ਇੱਕ ਨਾਲ ਸਟੇਸ਼ਨ ਨੰਬਰ ਵੀ ਹੁੰਦਾ, ਉਹ ਨੰਬਰ ਵੀ ਅਨਾਉਂਸ ਕਰਦੇ। ਹੁਣ ਹੌਲੀ ਹੌਲੀ ਸਮਝ ਲੱਗ ਰਹੀ ਹੈ। ਜਦੋਂ ਇੱਕ ਵਾਰ ਸਮਝ ਲੱਗ ਜਾਏ ਫਿਰ ਸਿਸਟਮ ਬਹੁਤ ਸੌਖਾ, ਪਰ ਜਿੰਨ ਚਿਰ ਸਮਝ ਨਹੀਂ ਲੱਗਦੀ ਉੰਨ ਚਿਰ ਬਹੁਤ ਔਖਾ। ਇੱਕ ਲੈਂਗੁਏਜ ਦਾ ਬੈਰੀਅਰ ਆ, ਕਿਉਂਕਿ ਜਾਪਾਨੀ ਆ ਜਿਹੜੀ ਟੋਟਲੀ ਨਹੀਂ ਆਪਾਂ ਨੂੰ ਆਉਂਦੀ। ਉਹ ਕਿਤੇ ਉਹੀ ਅਕਸ਼ਰ ਗੱਲ ਹੋ ਗਈ ਜਿੱਦਾਂ ਕਾਲਾ ਅਕਸ਼ਰ ਭੈਂਸ ਬਰਾਬਰ ਵਾਲੀ ਗੱਲ ਹੀ ਆ। ਤੇ ਹੁਣ ਅਸੀਂ ਇੱਥੋਂ ਉਤਰ ਕੇ ਸਟੇਸ਼ਨ ਤੋਂ ਆ ਗਏ ਹਾਂ ਬਾਹਰ, ਤੇ ਬਾਹਰ ਜਾ ਕੇ ਅਸੀਂ ਹੁਣ ਉਹਦਾ ਵੇਖਦੇ ਹਾਂ ਟੋਕੀਓ ਟਾਵਰ ਵਾਲਾ ਰਸਤਾ।
ਇਹ ਅਸੀਂ ਪਹੁੰਚ ਗਏ ਹੁਣ ਜੀ ਟੋਕੀਓ ਟਾਵਰ ਵੇਖਣ ਵਾਸਤੇ ਤੇ ਐਕਾਬੈਨਾਬੈਸ਼ੀ ਸਟੇਸ਼ਨ ਤੋਂ ਬਾਹਰ ਆਏ ਆ ਤੇ ਸਾਹਮਣੇ ਉਹ ਟਾਵਰ ਦਿਖ ਰਿਹਾ। ਇਹ ਟੋਕੀਓ ਟਾਵਰ ਨੂੰ ਤੁਰੇ ਜਾ ਰਹੇ ਸੀਗੇ, ਜਿਹੜਾ ਕਿ ਆਹ ਹੈਗਾ, ਤੇ ਰਸਤੇ 'ਚ ਹੁਣ ਇਹ ਆ ਗਿਆ Tokyo Metropolitan Shiba Park Area Guide। ਇਹ ਕੋਈ ਪਾਰਕ ਹੈ, ਸੋਹਣਾ ਲੱਗ ਰਿਹਾ ਵੇਖਣ ਨੂੰ। ਆਹ ਰਾਈਡ ਬਣੀਆਂ ਹੋਈਆਂ, ਬੱਚੇ ਖੇਡ ਰਹੇ ਇੱਧਰ, ਕਾਫੀ ਗ੍ਰੀਨਰੀ ਆ। ਤੇ ਉਹ ਸਾਹਮਣੇ ਟੋਕੀਓ ਟਾਵਰ। ਇਹ ਪਹੁੰਚ ਗਏ ਹੁਣ ਆਪਾਂ ਟੋਕੀਓ ਟਾਵਰ।
ਇਹ ਆ ਗਿਆ ਟੋਕੀਓ ਟਾਵਰ ਤੇ ਟੋਕੀਓ ਟਾਵਰ ਨੂੰ ਨਾਲ ਜਾਪਾਨ ਰੇਡੀਓ ਟਾਵਰ ਵੀ ਕਹਿੰਦੇ ਆ, ਕਿਉਂਕਿ ਇਹ ਕਮਿਊਨੀਕੇਸ਼ਨ ਤੇ ਆਬਜ਼ਰਵੇਸ਼ਨ ਟਾਵਰ ਜਿਹੜਾ ਹੈਗਾ ਸ਼ਿਬਾ ਕੋਇਨ ਡਿਸਟ੍ਰਿਕਟ ਦੇ ਵਿੱਚ ਹੈਗਾ ਜਾਪਾਨ ਦੇ ਵਿੱਚ। ਤੇ ਇਹ ਬਣਿਆ ਸੀਗਾ 1958 'ਚ ਤੇ ਇਹਦੀ ਜਿਹੜੀ ਹਾਈਟ ਆ ਉਹ 332.9 ਮੀਟਰ ਆ। ਤੇ ਇਹ ਜਿਹੜਾ ਸੀ ਟਾਲੈਸਟ ਟਾਵਰ ਸੀਗਾ ਜਾਪਾਨ ਦਾ 2012 ਤੱਕ। ਪਰ 2012 'ਚ ਇਹਨਾਂ ਨੇ ਇੱਕ ਫਿਰ ਹੋਰ ਟਾਵਰ ਬਣਾ ਦਿੱਤਾ, ਜਿਹਨੂੰ ਕਿ ਟੋਕੀਓ ਸਕਾਈ ਟਰੀ ਕਹਿੰਦੇ ਆ, ਫਿਰ ਉਹ ਟਾਲੈਸਟ ਬਣ ਗਿਆ। ਤੇ ਇਹਦੀ ਜਿਹੜੀ ਬਹੁਤਾ ਆਈਡੀਆ ਸੀ ਜਾਂ ਇਹਦੀ ਸ਼ਕਲ ਸੀ, ਉਹ ਇਹਨਾਂ ਨੇ ਜ਼ਿਆਦਾ ਲਈ ਸੀ ਆਈਫਲ ਟਾਵਰ, ਜਿਹੜਾ ਕਿ ਟੋਰਾਂਟੋ ਦੇ ਵਿੱਚ ਆ, ਉਹਦੇ ਤੋਂ। ਤੇ ਇਹ ਟਾਵਰ ਨੂੰ ਜਿਹੜਾ ਬਣਾਉਣ ਦਾ ਕਹਿੰਦੇ ਖਰਚਾ ਆਇਆ ਸੀਗਾ, ਉਹ 2.8 ਬਿਲੀਅਨ ਜਿਹੜੇ ਇਹਨਾਂ ਦੇ ਹੈਗੇ ਆ ਕੋਈ ਮਤਲਬ ਯੈਨ, ਉਹ ਲੱਗੇ ਸੀ ਇੱਥੇ। ਤੇ ਇਹਦੇ ਦੋ ਡੈਕ ਆ, ਇੱਕ ਮੇਨ ਡੈਕ ਕਹਿੰਦੇ, ਇੱਕ ਟੌਪ ਡੈਕ ਕਹਿੰਦੇ ਆ। ਤੇ ਇਹਦੇ ਵਿੱਚ ਜਿਹੜਾ ਇਹਨੂੰ ਹਰ 5 ਸਾਲਾਂ ਬਾਅਦ ਪੇਂਟ ਕਰਦੇ ਆ ਤੇ ਪੇਂਟ ਕਰਦਿਆਂ ਵੀ ਕਹਿੰਦੇ ਕਿ ਉਹਨੂੰ 1 ਸਾਲ ਲੱਗ ਜਾਂਦਾ। ਤੇ ਇਹਨੂੰ ਬਣਾਇਆ, ਪੇਂਟ ਦੋ ਤਰ੍ਹਾਂ ਦਾ ਕੀਤਾ ਹੋਇਆ, ਇੱਕ ਜਿੱਦਾਂ ਵਾਈਟ ਤੇ ਇੱਕ ਨਾਲ ਆ ਔਰੇਂਜ ਟਾਈਪ। ਇਹ ਕੋਈ ਰਿਕੁਆਇਰਮੈਂਟ ਸੀ, ਉਹਦਾ ਕਰਕੇ ਕੀਤਾ ਇਹਨਾਂ ਨੇ। ਤੇ ਆਹ ਇਨਫੋਰਮੇਸ਼ਨ ਦਿੱਤੀ ਹੋਈ ਹੈ ਇੱਥੋਂ ਟਿਕਟ ਬਾਰੇ। ਟਿਕਟ ਇਹਦੀ 1500 ਆ ਪਹਿਲੇ ਡੈਕ ਤੱਕ ਤੇ 3500 ਆ ਜਿਹੜੇ ਯੈਨ ਦੂਜੇ ਡੈਕ ਤੱਕ, ਤੇ ਕੋਈ ਡਾਇਮੰਡ ਟੂਰ ਲੱਗਦਾ ਉਹਦੀ 7000 ਆ। ਪਰ ਡਾਇਮੰਡ ਟੂਰ ਦੇ ਕੋਈ ਹੈਗੇ ਆ ਸਰਟਨ ਟਾਈਮ। ਤੇ ਅਸੀਂ ਹੁਣ ਇਹਦੀ ਟਿਕਟ ਲੈਂਦੇ ਆ ਜਿਹੜੇ ਮੇਨ ਤੇ ਟੌਪ ਡੈਕ ਦੀ ਇਕੱਠੀ 3500 ਵਾਲੀ, ਤੇ ਫਿਰ ਟੌਪ ਡੈਕ ਤੱਕ ਜਾਵਾਂਗੇ ਤੇ ਉੱਥੋਂ ਦਾ ਵਿਊ ਰਿਕਾਰਡ ਕਰਕੇ ਤੇ ਤੁਹਾਨੂੰ ਵਿਖਾਉਂਦੇ ਆ ਤੇ ਬਾਕੀ ਇਹਦੇ ਬਾਰੇ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ।
ਇਹ ਹੈਗੀ ਇਨਫੋਰਮੇਸ਼ਨ ਡੈਸਕ, ਪਰ ਡੈਸਕ ਤੇ ਕੋਈ ਬੰਦਾ ਹੈ ਨਹੀਂ। ਲੱਭਦੇ ਆ ਕੋਈ, ਕਰਦੇ ਆ ਟਰਾਈ। ਮੇਰੇ ਕੋਲ ਫੋਨ ਲੱਗਿਆ, ਫੋਨ ਨਾਲ ਹੀ ਕਰਨੀ ਪੈਣੀ ਇਨਫੋਰਮੇਸ਼ਨ। ਕਹਿ ਰਿਹਾ, "Please come to the information counter on the first floor. Thank you for your cooperation." First floor ਤੇ ਚੱਲੇ ਆ ਤੇ ਫਿਰ ਤੁਹਾਨੂੰ ਦੱਸਦੇ ਆ ਲੱਗੇ। ਫਲੋਰ ਨੂੰ ਜਾ ਰਹੇ ਆ। ਫਸਟ ਫਲੋਰ ਅਸਲ 'ਚ ਥੱਲੇ ਆ, ਅਸੀਂ ਕਿਤੇ ਸਿੱਧੇ ਉੱਤੇ ਐਂਟਰ ਕੀਤੇ ਆ। ਬੜਾ ਲੰਬਾ ਚੌੜਾ ਕੰਮ ਲੱਗਦਾ ਟਿਕਟਸ ਵਾਲਾ। ਟਾਵਰ ਦੇ ਥੱਲੇ ਪੂਰਾ ਸ਼ਾਪਿੰਗ ਸੈਂਟਰ ਬਣਿਆ ਹੋਇਆ, ਬਹੁਤ ਸਾਰੀਆਂ ਸ਼ਾਪਸ ਆ। ਤੇ ਇਹ ਆ ਗਿਆ ਹੁਣ ਸਾਡਾ ਟਿਕਟ ਟਾਵਰ ਵਾਲੇ, ਜਿੱਥੋਂ ਟਿਕਟਾਂ ਲੈਣੀਆਂ ਹੈ ਉਹ ਕਾਊਂਟਰ।
ਇੱਧਰੋਂ ਟਿਕਟਸ ਮਿਲਣੀਆਂ। ਲੌਂਜ। ਇਹ ਆ ਗਈਆਂ ਟਿਕਟਸ ਫਾਈਨਲੀ। ਇਹ ਜਦੋਂ ਬਣ ਰਿਹਾ ਸੀ ਉਹਦੀਆਂ ਫੋਟੋਆਂ, ਬੇਸ ਬਣ ਗਿਆ ਇਹਦੇ 'ਚ। ਆਹ ਥੋੜ੍ਹਾ ਜਿਹਾ ਹੋਰ ਵੱਧ ਹੋ ਗਿਆ, ਥੋੜ੍ਹਾ ਜਿਹਾ ਉੱਪਰ ਨੂੰ। ਇਹਦੀਆਂ ਵੱਖ ਵੱਖ ਫੋਟੋਆਂ ਵਾਲੇ ਦੀ ਫੋਟੋ ਆ। ਇਹ ਮੂਵੀ ਚੱਲ ਰਹੀ ਹੈ ਜਦੋਂ ਬਣਾਉਂਦਿਆਂ ਦੀ ਕਿਤੇ ਜਾਂ ਟਾਵਰ। ਹੁਣ ਫੋਟੋਆਂ ਕਲਰਡ ਹੋ ਗਈਆਂ, ਬਲੈਕ ਐਂਡ ਤੇ ਵੱਖ ਵੱਖ ਹੈ ਜਿਹੜੇ ਇੱਥੇ ਕੋਈ ਵੇਖਣ ਆਏ ਹੋਏ ਆ। ਲੌਰਨ ਨੇਸ਼ਨ, ਲੌਰਨ 1800। ਅਸੀਂ ਫਿਰ ਡਿਸਾਈਡ ਕੀਤਾ ਕਿ ਮੇਨ ਡੈਕ ਤੇ ਟੌਪ ਡੈਕ ਦੋਵੇਂ ਟੂਰ ਲਾਵਾਂਗੇ। ਮੇਨ ਡੈਕ 150 ਮੀਟਰ ਹੈ ਤੇ ਲਿਫਟ ਰਾਹੀਂ 35 ਸੈਕਿੰਡ ਵਿੱਚ 150 ਮੀਟਰ ਆ ਗਏ ਆ। ਲਿਫਟ ਦੇ ਮਤਲਬ 35 ਸੈਕਿੰਡ ਲਾਏ। ਤੇ ਆਹ ਜਿਹੜਾ ਸਾਹਮਣੇ ਵਿਊ ਆ, ਇਹ ਮੇਨ ਡੈਕ ਤੋਂ ਵਿਊ ਆ ਟੋਕੀਓ ਦਾ। ਇਹ ਸੀਗਾ ਮੇਨ ਡੈਕ, ਹੁਣ ਅਸੀਂ ਚੱਲੇ ਆ ਟੌਪ ਡੈਕ, ਟੌਪ ਡੈਕ ਦਾ ਟੂਰ ਲਾਉਣ। ਇੱਥੋਂ ਅਸੀਂ ਮੇਨ ਡੈਕ ਤੋਂ ਵਿਊ ਵੇਖ ਕੇ ਸਾਰਾ ਇਹ, ਤੇ ਹੁਣ ਚੱਲੇ ਆ ਟੌਪ ਡੈਕ ਤੇ। ਟੌਪ ਡੈਕ ਦਾ ਟੂਰ ਜਿਹੜਾ ਸਾਡਾ ਉਹ 10:45 ਤੇ ਸ਼ੁਰੂ ਹੋਣਾ।
Card is free for each group. And the big one is if you like it, you can buy it.
No, my family.
Okay, please come here. 1枚無料プレゼントです。大きいお写真はもし気に入っていただけましたら、2000円からお買い求めいただけるものになります。こちらでお待ちください。ありがとうございます。
ਟੌਪ ਡੈਕ ਤੇ ਹੀ ਆ ਗਏ ਤੇ ਟੌਪ ਡੈਕ ਦਾ ਹੁਣ ਟੂਰ ਆ। ਉਹ ਉੱਥੋਂ ਵਿਊ ਟੌਪ ਡੈਕ ਦੇ ਉੱਤੋਂ ਇਹਦਾ। ਸਭ ਤੋਂ ਪਹਿਲਾਂ ਨਾ ਜੂਸ ਪੀਣ ਨੂੰ ਦਿੱਤਾ ਸਾਨੂੰ, ਹੈ ਤਾਂ ਭਾਵੇਂ ਦੋ ਘੁੱਟਾਂ ਸੀ, ਚਲੋ ਦਿੱਤਾ ਹੈਗਾ। ਤੇ ਉੱਥੇ ਪਹਿਲਾਂ ਫੋਟੋ ਹੋਈ ਆ, ਫੋਟੋ ਖਿੱਚਣ ਤੋਂ ਬਾਅਦ 'ਚ ਫਿਰ ਇਹਨਾਂ ਜੂਸ ਦਿੱਤਾ। ਉਸੇ ਤਰ੍ਹਾਂ ਜਿੱਦਾਂ ਮੇਨ ਡੈਕ ਤੋਂ ਵਿਊ ਸੀ, ਇਹ ਟੌਪ ਡੈਕ ਤੋਂ ਵਿਊ ਆ। ਉਹ ਉੱਧਰ ਕੋਈ ਬ੍ਰਿਜ ਆ, ਨਾਂ ਨਹੀਂ ਪਤਾ, ਬਾਅਦ ਚ ਵੇਖਾਂਗੇ। ਤੇ ਇਸੇ ਤਰ੍ਹਾਂ ਸਿਡਨੀ ਹਾਰਬਰ ਬ੍ਰਿਜ ਦੀ ਤਰ੍ਹਾਂ ਇੱਕ ਆਹ ਬ੍ਰਿਜ ਆ, ਸਿਡਨੀ ਹਾਰਬਰ ਬ੍ਰਿਜ ਵਰਗਾ। ਬਾਅਦ 'ਚ ਇਹਦੇ ਨਾਂ ਵੇਖ ਲੈਂਦੇ ਆ ਇਹ ਸਾਰੇ ਏਰੀਏ ਦੇ।
ਟੌਪ ਡੈਕ ਤੋਂ ਹੋਰ ਇੱਕ ਵਿਊ ਟੋਕੀਓ ਦਾ। ਥੋੜ੍ਹਾ ਜਿਹਾ ਬੱਦਲ ਕਰਕੇ ਨਹੀਂ ਪਤਾ ਕਲੀਅਰ, ਸ਼ਾਇਦ ਬੱਦਲ ਨਾ ਹੁੰਦੇ ਤੇ ਹੋਰ ਵੀ ਜ਼ਿਆਦਾ ਕਲੀਅਰ ਹੁੰਦਾ। ਸੋਹਣਾ ਪਾਰਕ ਥੱਲੇ। ਇੱਧਰੋਂ ਹੀ ਆਏ ਸੀ, ਉਹ ਜਿੱਥੋਂ ਦੇਖੋ ਬਾਹਰ ਨਿਕਲਦੀਆਂ ਗੱਡੀਆਂ, ਉੱਥੇ ਸਟੇਸ਼ਨ ਸੀਗਾ ਇੱਕ ਅਬੇਨੋਬਾਸ਼ੀ, ਸਮਥਿੰਗ ਲਾਈਕ this. ਇਹ ਹੁਣ ਟੌਪ ਡੈਕ ਤੋਂ ਵੱਖ-ਵੱਖ ਟੋਕੀਓ ਦੇ ਵਿਊ। ਸੋਹਣਾ ਲੱਗ ਰਿਹਾ ਟੋਕੀਓ ਟਾਵਰ ਤੋਂ ਟੋਕੀਓ। ਸਫਾਈ ਦਾ ਕੰਮ ਚੱਲ ਰਿਹਾ ਬਾਹਰੋਂ, ਪੂਰਾ ਬੰਨ੍ਹਿਆ ਹੋਇਆ ਨੇ ਆਪਣੇ ਆਪ ਨੂੰ, ਥੱਲੇ ਨਾ ਡਿੱਗ ਪਏ। ਮੈਂ ਥੋੜ੍ਹੀ ਜਿਹੀ ਆਪਣੀ ਰਿਕਾਰਡਿੰਗ ਕਰਦਾ ਕੈਮਰੇ 'ਚ। ਸਾਹਮਣੇ ਸ਼ੀਸ਼ਾ ਲੱਗਾ ਬਹੁਤ ਵੱਡਾ, ਤੇ ਜੇ ਇੱਧਰ ਨੂੰ ਵੇਖੂੰਗਾ ਤੇ ਅੱਗੇ ਵੀ ਮੈਂ ਤੇ ਪਿੱਛੇ ਵੀ ਮੈਂ। ਇਹ ਮੈਂ ਵੱਖ-ਵੱਖ ਜਗ੍ਹਾ ਤੋਂ, ਟੌਪ ਡੈਕ ਤੋਂ ਇਹਦਾ ਵਿਊ ਰਿਕਾਰਡ ਕਰ ਰਿਹਾ। 360 ਡਿਗਰੀ ਵਾਲਾ ਆਪਣਾ ਵਿਊ ਰਿਕਾਰਡ ਹੋ ਜਾਊਗਾ। ਉਹ ਸਾਰੇ ਭੀੜ ਭੜੱਕੇ ਦੇ ਵਿੱਚ ਇੱਕ ਬੜੀ ਸ਼ਾਂਤ ਬਿਲਡਿੰਗ ਲੱਗਦੀ ਹੈ ਦਰਖਤਾਂ ਦੇ ਆਲੇ ਦੁਆਲੇ ਛੋਟੀ।
See the garden behind the big building, you can see two little goalposts.
ਇਹ ਸਾਈਡ ਹੈਗੀ ਨਾਰਥ, ਨਾਰਥ ਈਸਟ।
ਹਾਰਬਰ ਬ੍ਰਿਜ ਵਰਗਾ ਬ੍ਰਿਜ ਜਿਹੜਾ, ਉਹਦਾ ਇੱਕ ਹੋਰ ਵਿਊ। ਇੱਧਰ ਹੈਗੀ ਇੱਥੇ ਏਅਰਪੋਰਟ, ਪਰ ਕਲਾਉਡੀ ਕਰਕੇ ਏਅਰਪੋਰਟ ਆਪਾਂ ਨੂੰ ਕਲੀਅਰ ਨਹੀਂ ਦਿਖ ਰਹੀ। ਇਸ ਡਾਇਰੈਕਸ਼ਨ ਦੇ ਵਿੱਚ ਆ। ਸ਼ੀਸ਼ੇ ਸਾਹਮਣੇ ਖੜਾ ਮੈਂ। ਜਿੱਧਰ ਅਸੀਂ ਰਹਿ ਰਹੇ ਹਾਂ, ਆਹ ਬਿਲਡਿੰਗ ਉਹ ਏਰੀਆ ਕਵਰ ਕਰ ਰਹੀ ਹੈ, ਸ਼ਿੰਜੁਕੂ, ਸ਼ਿੰਜੁਕੂ ਸਿਟੀ ਸੈਂਟਰ ਇਹਦਾ। ਉੱਥੇ ਅਸੀਂ ਆਪਾਂ ਹੋਟਲ ਦੇ ਵਿੱਚ ਠਹਿਰੇ ਹੋਏ ਹਾਂ ਤੇ ਉੱਥੋਂ ਤੁਰ ਕੇ ਸਟੇਸ਼ਨ ਤੇ ਆਏ ਸ਼ਿੰਜੁਕੂ ਤੇ। ਸ਼ਿੰਜੁਕੂ ਤੋਂ ਮੁੜ ਕੇ ਲੈ ਕੇ ਟ੍ਰੇਨ ਤੇ ਆਏ ਸੀ ਐਕਾਬੈਨਾ ਬੈਸ਼ੀ, ਇਹੋ ਜਿਹਾ ਸਟੇਸ਼ਨ ਸੀ ਤੇ ਉੱਥੋਂ 1 ਕਿਲੋਮੀਟਰ ਦੀ ਵਾਕ ਸੀ ਤੇ ਤੁਰ ਕੇ ਫਿਰ ਇੱਥੇ ਟਾਵਰ ਤੇ ਆਏ। ਉਹ ਇਸ ਡਾਇਰੈਕਸ਼ਨ 'ਚ ਰਹਿ ਗਿਆ।
ਇਹ ਸਾਰਾ ਹੈਗਾ ਉਹਦਾ ਟੋਕੀਓ ਦਾ ਹੀ ਵਿਊ। ਉਹਦੇ ਜਿਹੜਾ ਹੈਗਾ ਸੈਕੰਡ ਡੈਕ, ਟੌਪ ਡੈਕ, ਇੱਕ ਲੋਅਰ ਡੈਕ ਸੀ 150 ਮੀਟਰ ਤੇ, ਟੌਪ ਡੈਕ ਸੀ 250 ਮੀਟਰ ਤੇ। ਇੱਥੋਂ ਟੋਕੀਓ ਜਿਹੜਾ 250 ਮੀਟਰ ਦੀ ਹਾਈਟ ਤੋਂ ਉੱਤੋਂ ਦਿਖ ਰਿਹਾ, ਪਰ ਬਿਲਡਿੰਗਾਂ ਤੋਂ ਵੀ ਲੱਗਦਾ ਕਿ ਬਿਲਡਿੰਗਾਂ ਇੱਦਾਂ ਬਹੁਤੀਆਂ ਨੀਵੀਆਂ ਨਹੀਂ ਲੱਗ ਰਹੀਆਂ, ਬਿਲਡਿੰਗਾਂ ਵੀ ਕਾਫੀ ਉੱਚੀਆਂ ਹੀ ਆ।
ਇਹ ਆਪਣਾ 360 ਡਿਗਰੀ ਵਿਊ ਹੋ ਗਿਆ ਇਹਦਾ ਤੇ ਹੁਣ ਅਸੀਂ ਚੱਲਦੇ ਹਾਂ ਥੱਲੇ। ਇਹ ਹੈਗੀ ਆ Great Shinto Shrine of the Tower। ਇਹ ਕਹਿੰਦੇ ਜਿਹੜੀ Great Shrine of Tokyo Tower ਆ, ਇਹ 11 ਜੁਲਾਈ 1970 ਨੂੰ ਬਣਾਈ ਗਈ ਆ। ਉਹ ਜਿਹੜਾ ਟੋਕੀਓ ਟਾਵਰ ਆ, ਉਹਦਾ ਜਿਹੜਾ ਓਨਰ ਸੀ ਨਿੱਪਨ ਡੈਨਪਾਟੋ, ਉਹਦੀ ਯਾਦ ਵਿੱਚ। ਤੇ ਇਹਦਾ ਏਮ ਇਹੋ ਹੀ ਹੈ ਕਿ ਇੱਥੇ ਪ੍ਰਾਰਥਨਾ ਕਰਦੇ ਆ ਲੋਕਾਂ ਦੀ ਸ਼ਾਂਤੀ ਵਾਸਤੇ ਤੇ ਜਿਹੜੀ ਸੇਫਟੀ ਆਫ ਵਿਜ਼ਟਰ, ਜਿਹੜੇ ਟੋਕੀਓ ਟਾਵਰ ਨੂੰ ਜਿਹੜੇ ਇੱਥੇ ਆਉਂਦੇ ਆ, ਉਹਨਾਂ ਦੀ ਖੁਸ਼ਹਾਲੀ ਤੇ ਸ਼ਾਂਤੀ ਵਾਸਤੇ। ਤੇ ਇਹਨੂੰ ਰੈਨੋਵੇਟ ਕੀਤਾ ਗਿਆ ਦੁਬਾਰਾ ਬਾਅਦ ਚ 23 ਦਸੰਬਰ 2008 ਚ ਤੇ as a symbol of gratitude for Tokyo Tower's 50th anniversary, and a full renewal of the shrine was performed alongside renovation to the observatory July 2019।
ਇਹ ਆਹ ਹੈਗੀ ਆ ਇੱਧਰੋਂ ਜਿਹੜੀ ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ, ਸ਼ਰਾਈਨ। ਇਹ ਸ਼ਰਾਈਨ ਆਫ the tower ਹੈ। ਇਹ ਲੋਕਾਂ ਦੀ ਪ੍ਰੋਸਪੈਰਿਟੀ ਤੇ ਇਹਦੇ ਵਾਸਤੇ ਪ੍ਰੇ ਲਈ ਬਣਾਈ ਗਈ ਹੈ। ਇਹ ਸੀ ਟੋਪ ਡੈਕ ਗੇਟ, ਜਿੱਥੋਂ ਅਸੀਂ ਟੂਰ ਲਾ ਕੇ ਆਏ ਉੱਤੇ।
ਅਸੀਂ ਹੁਣ ਟੌਪ ਡੈਕ ਤੋਂ ਜਦੋਂ ਥੱਲੇ ਆ ਕੇ ਤੁਹਾਨੂੰ ਦੱਸਿਆ, ਤੇ ਇਹ ਇੱਥੇ ਨਾ ਇੱਕ ਮਸ਼ੀਨ ਲੱਗੀ ਆ ਸਟੈਂਪ ਵਾਲੀ। ਇਹ 'ਚ ਤੁਸੀਂ ਪੇਪਰ ਰੱਖੋ ਤੇ ਬਾਅਦ 'ਚ ਆਪਣੇ ਪੈਰ ਨਾਲ ਥੱਲੇ ਉਹਨੂੰ ਨੱਪੋ ਤੇ ਉਹ ਪੇਪਰ 'ਤੇ ਨਾ ਟਾਵਰ ਦੀ ਸਟੈਂਪ ਜਿਹੜੀ ਉਹ ਲੱਗ ਜਾਂਦੀ ਹੈ। ਤੇ ਆਹ ਸਾਹਮਣੇ ਮੇਰੇ ਇੱਕ ਆਪਣਾ ਬੰਦਾ ਲਾ ਰਿਹਾ ਤੇ ਉਹਨੇ ਪੇਪਰ ਚੁੱਕ ਲਿਆ। ਤੇ ਇਹਦੇ 'ਤੇ ਲੋਕੀ ਅਕਸਰ ਹੀ ਆਪਣੀ ਸਟੈਂਪ ਉਹਦੀ ਜਿਹੜੀ ਲਾ ਰਹੇ ਸੀਗੇ, ਉਹਦੀ ਜਿਹੜੀ ਟਾਵਰ ਦੀ ਸਟੈਂਪ।
ਅਸੀਂ ਆਏ ਹੋਏ ਸੀ ਟੋਕੀਓ ਟਾਵਰ ਤੇ ਹੁਣ ਲੱਗਦਾ ਕੋਈ ਸਕੂਲ ਦਾ ਗਰੁੱਪ ਆ ਗਿਆ ਤੇ ਪੂਰਾ ਰੌਲਾ ਪੈ ਰਿਹਾ ਨਿਆਣਿਆਂ ਵਾਂਗੂ। ਤੇ ਇੱਕ ਕੁਛ ਲਾਲ ਟੀ-ਸ਼ਰਟਾਂ ਵਾਲੇ ਆ ਇੱਥੇ, ਤੁਹਾਨੂੰ ਵਿਖਾਉਂਦਾ ਮੈਂ। ਆਹ ਜਿੱਦਾਂ ਬੰਦਾ ਬੈਠਾ, ਇਹ ਬੰਬੇ ਦਾ ਗਰੁੱਪ ਆਇਆ ਹੋਇਆ ਪੂਰਾ ਇੰਡੀਅਨ ਦਾ। ਇੱਕ ਉਹ ਅੱਗੇ ਬੈਠਾ ਜਿੱਦਾਂ ਲਾਲ ਟੀ-ਸ਼ਰਟ ਵਾਲਾ। ਤੇ ਵੱਖ ਵੱਖ ਟੂਰ ਆਏ ਹੋਏ ਆ। ਆਹ ਸਕੂਲ ਵਾਲੇ ਨਿਆਣਿਆਂ ਦਾ, ਸਕੂਲ ਵਾਲੇ ਨਿਆਣਿਆਂ ਦਾ ਪੂਰਾ ਰੌਲਾ ਪਾਤਾ ਹੁਣ। ਆਹ ਸਰਦਾਰ ਜੀ ਵੀ ਇੱਕ ਹੈਗੇ ਨਾਲ, ਹੋਰ ਇੱਕ ਮੈਂ ਤੇ ਇੱਕ ਹੋਰ, ਦੋ ਹੋ ਗਏ ਅਸੀਂ ਅੱਜ ਖਾਲਸੇ।
ਤੇ ਆਹ ਜਿਹੜਾ ਮੇਨ ਡੈਕ ਸੀ, ਉਹਦੇ 'ਤੇ ਇੱਕ ਥੀਏਟਰ ਟਾਈਪ ਬਣਿਆ ਹੋਇਆ ਸੀ ਤੇ ਇਹਦੇ 'ਚ ਇੱਕ ਮੂਵੀ ਚੱਲ ਰਹੀ ਜਿਹਦੇ ਵਿੱਚ ਕਿ ਟੋਕੀਓ ਟਾਵਰ ਬਾਰੇ ਵੀ ਤੇ ਟੋਕੀਓ ਦੀ ਬਾਕੀ ਵੀ ਜਾਣਕਾਰੀ ਸਾਰੀ ਦਿੱਤੀ ਜਾ ਰਹੀ ਸੀ। ਆਹ ਥੋੜ੍ਹੀ ਜਿਹੀ ਮੈਂ ਰਿਕਾਰਡ ਕੀਤੀ ਹੈ ਤੁਹਾਡੇ ਵੇਖਣ ਵਾਸਤੇ। ਇਹ ਸੀ ਜੀ ਆਪਣਾ ਟੋਕੀਓ ਵਿੱਚ ਜਿਹੜਾ ਟੋਕੀਓ ਦਾ ਸਕਾਈ ਟਾਵਰ ਆ, ਉਹਦਾ ਵਲੌਗ। ਤੇ ਇਹ ਟੋਕੀਓ ਸਕਾਈ ਟਾਵਰ ਦੀ ਆਪਾਂ ਜਾਣਕਾਰੀ ਜਿੱਦਾਂ ਪਹਿਲਾਂ ਦਿੱਤੀ ਸਾਰੀ, ਇਹਦੀ ਹਾਈਟ, ਦੂਜਾ ਸਾਰਾ ਕੁਝ। ਪਰ ਇਹਦੇ ਬੇਸ ਦੇ ਵਿੱਚ ਸ਼ਾਪਿੰਗ ਸੈਂਟਰ ਟਾਈਪ ਵੀ ਬਣਿਆ ਹੋਇਆ, ਫੂਡ ਕੋਰਟ, ਹੋਰ ਸੋਵੀਨਰ ਸ਼ਾਪ, ਦੂਜਾ ਸਾਰਾ ਕੁਝ। ਤੇ ਇੱਕ ਤਰ੍ਹਾਂ ਦਾ ਇਹ ਸ਼ਾਪਿੰਗ ਸੈਂਟਰ, ਜੇ ਥੱਲੇ ਤੇ ਜਾਈਏ ਤਾਂ ਇੱਦਾਂ ਲੱਗਦਾ ਜਿੱਦਾਂ ਸ਼ਾਪਿੰਗ ਸੈਂਟਰ ਹੀ ਆ। ਤੇ ਇਹ ਵਲੌਗ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਕਰਦੇ ਹਾਂ ਇਹ ਵਲੌਗ ਇੱਥੇ ਹੁਣ ਸਮਾਪਤ ਤੇ ਮਿਲਦੇ ਹਾਂ ਆਪਾਂ ਟੋਕੀਓ ਵਿੱਚ ਹੁਣ ਕਿਸੇ ਨਵੀਂ ਜਗ੍ਹਾ ਤੇ ਕਿਸੇ ਨਵੇਂ ਵਲੌਗ ਦੇ ਨਾਲ।